ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਅਸੀਂ ਬੀਜ ਵੰਡ ਰਹੇ ਹਾਂ, ਜਿਹੜਾ ਮੁਫਤ ਦੇ ਵਿੱਚ ਬੀਜ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਤੇ ਨਾਲ ਘਰਾਂ ਦਾ ਇੱਕ ਲੱਖ ਵੀਹ ਹਜ਼ਾਰ ਰੁਪਇਆ ਘਰ ਦਾ, ਤੇ ਨਾਲ ਵੀਹ ਹਜ਼ਾਰ ਰੁਪਇਆ ਪਰ ਏਕੜ, ਯਾਨੀ ਕਿ ਪੰਜਾਹ ਹਜ਼ਾਰ ਰੁਪਇਆ ਪਰ ਹੈਕਟੇਅਰ ਫਸਲਾਂ ਦਾ। ਹੁਣ ਤੱਕ ਸੌ ਕਰੋੜ ਤੋਂ ਉੱਪਰ ਪੈਸਾ ਜਿਹੜਾ ਉਹ ਜਾ ਚੁੱਕਿਆ, ਸੱਤ ਸੌ ਕਰੋੜ ਦੇ ਨੇੜੇ ਤੇੜੇ ਪੈਸਾ ਜਿਹੜਾ ਜਾਰੀ ਕਰ ਚੁੱਕੇ ਆ, ਤੇ ਉਹ ਹਰ ਰੋਜ਼ ਕਿਤੇ ਨਾ ਅੱਜ ਵੀ ਕਿਤੇ ਨਾ ਕਿਤੇ ਚੈੱਕ ਜਿਹੜੇ ਨੇ ਉਹ ਵੰਡੇ ਜਾਣਗੇ, ਮਿਲਣਗੇ ਚੈੱਕ। ਜਿਉਂ-ਜਿਉਂ ਜਿਹੜੀਆਂ ਪਟਵਾਰੀਆਂ ਤੋਂ ਜਾਂ ਤਹਿਸੀਲਾਂ ਤੋਂ, ਕਾਨੂੰਗੋ ਤੋਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਗਰਦੌਰੀਆਂ ਦੀਆਂ ਰਿਪੋਰਟਾਂ ਆਈ ਜਾਂਦੀਆਂ, ਅਸੀਂ ਉਹਨਾਂ ਨੂੰ ਪੈਸੇ ਦੇਈ ਜਾਂਦੇ ਹੈ ਜੀ।
ਸੀਐਮ ਸਾਹਿਬ ਕਦੋਂ ਸ਼ੁਰੂ ਕਰ ਰਹੇ ਬੀਮਾ ਯੋਜਨਾ?
ਅ- ਅਗਲੇ ਮਹੀਨੇ ਤੋਂ ਹੋ ਜਾਣੀ ਸ਼ੁਰੂ, ਦਸ ਲੱਖ ਰੁਪਏ ਸਿਹਤ ਬੀਮਾ ਯੋਜਨਾ।
ਸੀਐਮ ਸਾਹਿਬ, ਸੰਗਰੂਰ ਤੁਹਾਡੀ ਸਿਟੀ ਹੈ, ਤੁਹਾਡੇ ਕਹਿਣ ਤੇ ਲੋਕਾਂ ਨੇ ਵੋਟਾਂ ਪਾਈਆਂ, ਪਰ ਉੱਥੇ ਐਮਸੀ ਅਸਤੀਫਾ ਦੇ ਗਏ। ਜਿਵੇਂ ਬਾਕੀ ਏਰੀਆ 'ਚ ਵਿਕਾਸ ਕਾਰਜ ਹੋ ਰਹੇ ਨੇ, ਉੱਥੇ ਨਹੀਂ ਹੋ ਰਹੇ, ਜੇ ਹੁੰਦੇ ਨੇ ਤਾਂ ਰੁਕ ਜਾਂਦੇ ਨੇ ਜੀ। ਤੇ ਬਿਊਰੋਕ੍ਰੇਸੀ ਕਹਿੰਦੀ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਸਰ।
ਨਹੀਂ, ਸੰਗਰੂਰ ਦੇਖੋ, ਨਹੀਂ, ਕੋਈ ਰਾਜਨੀਤੀ ਨਹੀਂ ਕਰਦੇ ਜੀ ਅਸੀਂ। ਅਸੀਂ ਤਾਂ ਰਾਜਨੀਤੀ ਤੋਂ ਹਟ ਕੇ ਤਾਂ ਆਏ ਆ ਨਾ। ਤਾਂ ਸੰਗਰੂਰ ਦੀ ਸ਼ਹਿਰ ਦੀ ਕਾਇਆ ਪਲਟ ਜਿਹੜੀ ਹੈ ਉਹ ਦ- ਕ- ਜਿਹੜਾ ਕਾਰਪੋਰੇਸ਼ਨ ਨੂੰ ਵੀ ਨਾਲ ਸਹਿਯੋਗ ਚ ਲੈ ਕੇ ਅਧਿਕਾਰੀਆਂ ਨੂੰ ਵੀ ਮੈਂ ਆਰਡਰ ਜਾਰੀ ਕੀਤੇ ਨੇ। ਕੁਝ ਸੜਕਾਂ ਦੀ ਵੀ ਸ਼ਿਕਾਇਤ ਸੀ ਕਿ ਮਟੀਰੀਅਲ ਮਾੜਾ ਹੈ, ਬੜੇ ਸਖਤ ਤਰੀਕੇ ਨਾਲ ਆਰਡਰ ਦਿੱਤੇ ਗਏ ਨੇ ਕਿ ਜੇ ਇਸ ਤਰ੍ਹਾਂ ਦੀ ਕੋਈ ਰਿਪੋਰਟ ਸਾਨੂੰ ਹੋਰ ਆ ਗਈ ਤਾਂ ਅਸੀਂ ਡੀਸੀ ਨੂੰ ਅਕਾਊਂਟੇਬਲ ਮੰਨਾਂਗੇ। ਤੇ ਇਸ ਕਰਕੇ ਅਹ, ਲੋਕਾਂ ਦਾ ਪੈਸਾ ਜਿਹੜਾ ਲੋਕਾਂ ਦੇ ਨਾਮ ਲਾਇਆ ਜਾਊਗਾ। ਮੈਂ ਤਾਂ ਪਹਿਲਾਂ ਤੋਂ ਰਿਪੋਰਟ ਰਿਪੋਰਟ ਕਰ ਦਿੰਦਾ ਰਿਹਾ ਮੈਂ ਤਾਂ ਇੱਥੇ, ਸੋ ਇੱਕ ਇੱਕ ਪੈਸਾ ਜਿਹੜਾ
ਨਹੀਂ।
ਧੂਰੀ ਸਿਟੀ ਸ਼ਹਿਰ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਬਹੁਤ ਬੁਰਾ ਹਾਲ ਹੈ ਜੀ।
ਬਿਲਕੁਲ ਕਰਾਂਗੇ ਸਾਰੇ ਸ਼ਹਿਰ। ਸ਼ਹਿ- ਦੇਖੋ, ਕੱਲੇ ਧੂਰੀ ਸ਼ਹਿਰ ਦਾ ਜਾਂ ਅ, ਸੰਗਰੂਰ ਦਾ ਨਹੀਂ, ਇਹ ਤੋਂ ਪਹਿਲਾਂ ਕੰਮ ਹੋਇਆ ਹੀ ਨਹੀਂ ਸੀ। ਹੁਣ ਹੌਲੀ ਹੌਲੀ ਸ਼ੁਰੂ ਹੋਊਗਾ ਤਾਂ ਸਾਰਾ ਕੁਝ ਹੀ ਸ਼ੁ- ਸ਼ੁਰੂ ਹੋ ਜਾਊਗਾ। ਦੇਖੋ, ਗਰਾਊਂਡ ਤਿੰਨ ਹਜ਼ਾਰ ਗਰਾਊਂਡ ਦਾ ਬਣਨੇ ਸ਼ੁਰੂ ਹੋ ਗਏ ਨੇ, ਅ, ਉਹਨਾਂ 'ਚ ਟਰੈਕ ਬਣਨੇ, ਟਰੈਕ ਬਣਨ ਨੂੰ ਟਾਈਮ ਲੱਗੂਗਾ, ਠੀਕ ਹੈ। ਉਹ ਤਾਂ ਉਹ ਕਹਿੰਦੇ ਜਿੱਦੇ ਅਨਾਉਂਸ ਕਰਤਾ ਉਦੋਂ ਦਿਖਾਓ ਸਾਨੂੰ। ਤਾਂ ਵਿਰੋਧੀ ਪਾਰਟੀ ਵਾਲੇ ਆਪ ਤਾਂ ਕੁਝ ਕਰਨ ਜੋਗੇ ਹੈ ਨਹੀਂ ਉਹ, ਕਿਉਂਕਿ ਆਪ ਤਾਂ ਕੁਰਸੀ ਦੀ ਲੜਾਈ ਲੜੀ ਜਾਂਦੇ ਸਾਰੇ, ਹੈਨਾ? ਉਹ ਕਹਿੰਦਾ ਮੇਰੀ ਵਾਰੀ ਆਊ, ਉਹ ਕਹਿੰਦਾ ਮੇਰੀ ਵਾਰੀ ਆਊ, ਉਹ ਕਹਿੰਦਾ ਮੈਨੂੰ ਆਹ ਕਰੋ, ਉਹ ਕਹਿੰਦਾ ਮੈਨੂੰ ਆਹ ਕਰ ਦੋ, ਉਹ ਕਹਿੰਦਾ ਮੈਨੂੰ ਹੁਣ ਵਾਪਸ ਲੈ ਆਓ, ਮੈਂ ਠੀਕ ਹੋ ਗਿਆ। ਪਬਲਿਕ ਹੈ ਜੀ, ਲੋਕ ਨੇ, ਇਹਨਾਂ ਨੂੰ ਸਾਰਾ ਪਤਾ ਹੈ ਕਿਹਨੇ ਕਦੋਂ ਅਹ, ਕਿੱਥੇ ਲੁੱਟਿਆ, ਕਿੱਥੇ ਉਹਨਾਂ ਨੂੰ ਕੁੱਟਿਆ। ਸੋ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਹੈ। ਉਹਨਾਂ ਨਾਲ ਵੀ ਬਹਿ ਕੇ, ਜਿਹੜੇ ਵੀ ਅਹ, ਚੁਣੇ ਹੋਏ ਨੁਮਾਇੰਦੇ ਨੇ ਸੰਗਰੂਰ ਦੇ, ਧੂਰੀ ਦੇ, ਉਹਨਾਂ ਨਾਲ ਵੀ ਬਹਿ ਕੇ, ਅੱਜ ਵੀ ਮੈਂ ਉੱਥੇ ਜਾ ਕੇ ਅਹ, ਘੰਟਾ ਉੱਥੇ ਕੈਂਪ ਆਫਿਸ ਦੇ ਵਿੱਚ ਮਿਲ ਲਾਂਗੇ।
ਤੁਹਾਡੇ ਨਾਲ ਮਿਲਣਾ ਚਾਹੁੰਦੇ ਨੇ ਜੀ ਕੋਈ?